ਇਹ ਸੱਤ ਸੌ ਵੀਹ ਘੰਟੇ ਚੱਲਿਆ ਹੋਇਆ ਸਾਰਾ, ਤੁਸੀਂ ਵੇਖ ਸਕਦੇ ਹੋਗੇ।
ਤੈਨੂੰ ਦਸ ਪੈਂਤੀ ਇਹਨਾਂ ਤੇ ਲਿਆਇਆ। ਇਹਦਾ ਰਾਈਏ ਸੋਨਾ
ਤੇ ਫਾਈਬਰ ਦੀ ਇਹ ਤੇ ਛਤਰੀ ਵੀ ਲੱਗੀ ਹੋਈ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ, swaraj ਅੱਠ ਸੌ ਪਚਵੰਜਾ ਟਰੈਕਟਰ। ਤੇ ਇਹਦੇ ਬਾਰੇ ਤੁਸੀਂ ਵੇਖ ਸਕਦੇ ਹੋਗੇ, ਟਾਇਰਾਂ ਦੀ ਕੰਡੀਸ਼ਨ ਵਗੈਰਾ ਵੀ ਵਧੀਆ ਪਈ ਹੈਗੀ।
ਕਿਤੇ ਕਿਤੇ ਗੱਲ
ਤੇ ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ Barnala tractor mandi ਤੇ ਤੇ Barnala tractor mandi ਤੇ ਬਾਈ ਜਸਕਰਨ ਸਿੰਘ ਕੋਲ swaraj ਅੱਠ ਸੌ ਪਚਵੰਜਾ ਟਰੈਕਟਰ ਖੜਾ ਹੈਗਾ। ਪਹਿਲਾਂ ਤੁਸੀਂ ਇਸ ਟਰੈਕਟਰ ਦੀ ਲੁੱਕ ਵੇਖੋ, ਬਹੁਤ ਸੋਹਣਾ ਟਰੈਕਟਰ ਖੜਾ ਹੈਗਾ। ਤੇ ਇੱਕ ਇੱਧਰਲੇ ਪਾਸੇ ਬਾਈ ਕੋਲ ਟਰੈਕਟਰ ਖੜਾ ਹੈਗਾ swaraj ਅੱਠ ਸੌ ਪਚਵੰਜਾ। ਆਪਾਂ ਦੋਵੇਂ swaraj ਦੀ ਗੱਲ ਕਰਾਂਗੇ ਅੱਜ, ਤੇ ਪਹਿਲਾਂ ਆਪਾਂ ਇਸ ਟਰੈਕਟਰ ਦੀ ਗੱਲ ਕਰ ਲੈਂਦੇ ਹੈਗੇ। ਇਹ ਮਾਡਲ ਦੋ ਹਜ਼ਾਰ ਤੇਈ ਮਾਡਲ ਆ ਮਿੱਤਰੋ, ਤੁਸੀਂ ਵੇਖ ਸਕਦੇ ਹੋ ਕਿ ਇੰਜਨ ਗੇਅਰ ਪੱਖੋਂ ਫੁੱਲ ਤਸੱਲੀ ਦਾ ਟਰੈਕਟਰ ਹੈਗਾ। ਤੇ ਇਹ ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ, ਚਾਰੇ ਟਾਇਰ ਇਸ ਟਰੈਕਟਰ ਦੇ ਨਵੇਂ ਨੇ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ। ਤੇ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ ਟਰੈਕਟਰ ਦੇ ਡਿੱਕ ਦੀ, ਡਿੱਕ ਵਗੈਰਾ ਵੇਖ ਸਕਦੇ ਹੋ ਵੀ ਵਧੀਆ ਸਿਸਟਮ ਲੱਗਿਆ ਹੋਇਆ, ਸਾਈਡ ਗੇਅਰ ਦੇ ਵਿੱਚ ਆ। ਜਿਹੜਾ ਵੀ ਬੰਦਾ ਇੱਥੋਂ ਲੈ ਕੇ ਜਾਊਗਾ ਟਰੈਕਟਰ, ਉਸ ਨੂੰ ਡਿੱਕ ਲਵਾਉਣ ਦੀ ਲੋੜ ਵੀ ਨਹੀਂ ਪੈਣੀ। ਤੁਸੀਂ ਮਿੱਤਰੋ ਵਧੀਆ ਤੇ ਵੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਕੰਡੀਸ਼ਨ ਦੇ ਵਿੱਚ ਟਰੈਕਟਰ ਪਿਆ। ਤੇ ਮਿੱਤਰੋ, ਤੁਸੀਂ ਹੁਣ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਟਰੈਕਟਰ ਇਹ ਸੱਤ ਸੌ ਵੀਹ ਘੰਟੇ ਚੱਲਿਆ ਹੋਇਆ ਸਾਰਾ, ਤੁਸੀਂ ਵੇਖ ਸਕਦੇ ਹੋਗੇ।
ਪੈਂਤੀ ਇਹਨਾਂ ਤੇ ਲਿਆਇਆ। ਇਹਦਾ ਰਾਈਏ ਸੋਨਾ
ਤੇ ਫਾਈਬਰ ਦੀ ਇਹ ਤੇ ਛਤਰੀ ਵੀ ਲੱਗੀ ਹੋਈ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ। ਤੇ ਗੱਲ ਕਰ ਲਈ ਆਪਾਂ ਇਸ ਟਰੈਕਟਰ ਦੇ ਡਿਮਾਂਡ ਦੀ, ਸੱਤ ਲੱਖ ਤਰਾਨਵੇਂ ਹਜ਼ਾਰ ਰੁਪਇਆ ਇਸ ਟਰੈਕਟਰ ਦੀ ਡਿਮਾਂਡ ਕੀਤੀ ਗਈ ਹੈ ਤੇ ਵਧੀਆ ਮੌਕੇ ਤੇ ਮਾਨਤਾਨ ਕੀਤਾ ਜਾਊ। ਤੇ ਇੱਕ ਬਾਈ ਜਸਕਰਨ ਕੋਲ ਇੱਧਰ ਵੀ ਟਰੈਕਟਰ ਖੜਾ ਹੈਗਾ, swaraj ਅੱਠ ਸੌ ਪਚਵੰਜਾ ਟਰੈਕਟਰ। ਤੇ ਇਹਦੇ ਬਾਰੇ ਤੁਸੀਂ ਵੇਖ ਸਕਦੇ ਹੋਗੇ, ਟਾਇਰਾਂ ਦੀ ਕੰਡੀਸ਼ਨ ਵਗੈਰਾ ਵੀ ਵਧੀਆ ਪਈ ਹੈਗੀ।
ਕਿਤੇ ਕਿਤੇ ਗੱਲ।
ਤੇ ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋ, ਇੰਜਨ ਗੇਅਰ ਪੱਖੋਂ ਫੁੱਲ ਤਸੱਲੀ ਦਾ ਟਰੈਕਟਰ ਹੈਗਾ ਤੇ ਵਧੀਆ ਇਹ ਤੇ ਵੀ ਡੈਕ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ। ਡੈਕ ਲਵਾਉਣ ਦੀ ਤੁਹਾਨੂੰ ਇਹ ਤੇ ਵੀ ਨਹੀਂ ਲੋੜ ਪੈਣੀ ਹੈਗੀ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਹੈਗਾ ਤੇ ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤਰਾਨਵੇਂ ਹਜ਼ਾਰ ਰੁਪਏ ਇਸ ਟਰੈਕਟਰ ਦਾ ਰੇਟ ਮੰਗਿਆ ਗਿਆ। ਤੇ ਵਧੀਆ ਇਹਨਾਂ ਦੋਵਾਂ ਟਰੈਕਟਰਾਂ ਦੇ ਵਿੱਚੋਂ ਫੁੱਲ ਡਿਸਕਾਊਂਟ ਕੀਤਾ ਜਾਊਗਾ। ਤੇ ਜਿਸ ਕਿਸੇ ਨੇ ਇਹਨਾਂ ਦੋਵਾਂ ਦੇ ਵਿੱਚੋਂ ਟਰੈਕਟਰ ਪਸੰਦ ਆਉਂਦਾ ਹੋਵੇ, ਉਹਦੇ ਬਾਰੇ ਬਾਈ ਜਸਕਰਨ ਆਪਣਾ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ।
ਅਠੱਤਰ ਇੱਕ ਉਣੰਜਾ ਬਾਰਾਂ ਦੋ ਸੌ ਦਸ ਬਾਈ।
ਮਿੱਤਰੋ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਇਹਨਾਂ ਦੋਵਾਂ ਟਰੈਕਟਰਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਬਹੁਤ ਵਧੀਆ ਮਾਨਤਾਨ ਕੀਤਾ ਜਾਊਗਾ। ਵੀਡੀਓ ਦੇਖਣ ਲਈ ਧੰਨਵਾਦ।